ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ। ਤੇ ਆਜੋ ਕਰ ਦਿਆਂਗੇ ਦਰਸ਼ਨ ਗੁਰੂ ਘਰ ਦੇ ਵਿੱਚ। ਆ ਸਾਹਮਣੇ ਤੁਸੀਂ ਦੇਖ ਰਹੇ ਹੋਗੇ, ਜਿਹੜਾ ਮੇਨ ਡਿਊਟੀ ਇਹ ਨਵੀਂ ਬਣ ਰਹੀ ਹੈ ਜੀ। ਇਹ ਦਰਸ਼ਨ ਡਿਊਟੀ ਦੀ ਜਿਹੜੀ ਕਾਰ ਸੇਵਾ ਚੱਲ ਰਹੀ ਹੈਗੀ, ਇਹ ਹੁਣ ਨਵੀਂ ਬਣਾਉਣ ਲੱਗੇ। ਤੇ ਆਜੋ ਕਰ ਦਿਆਂਗੇ ਵੀਡੀਓ ਸ਼ੁਰੂ, ਫਿਰ ਬਣੇ ਰਹੋ ਵੀਡੀਓ ਨਾਲ। ਆ ਇਧਰੋਂ ਨਾਲ ਨਾਲ ਵਿਚਾਲੋਂ ਦੀ ਬਣਾ ਰਹੇ ਨੇਗੇ, ਦੇਖੋ ਬੂਟੇ ਬਾਟੇ ਲਾ ਰਹੇ ਨੇ, ਇਹ ਡਿਵਾਈਡਰ ਬਣਾ ਰਹੇ ਨੇ, ਅੱਧੀ ਸੰਗਤ ਪਰਾਂ ਅੱਧੀ ਇੱਧਰ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈਗਾ, ਦੇਖੋ ਸੇਵਾ ਚੱਲ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇੱਧਰ ਦੁਕਾਨਾਂ ਨੇਗੀਆਂ ਬਣੀਆਂ ਹੋਈਆਂ, ਤੁਸੀਂ ਕੋਈ ਵੀ ਸਮਾਨ ਇੱਥੋਂ ਲੈਣਾ ਤਾਂ ਲੈ ਸਕਦੇ ਹੋਗੇ। ਤੁਸੀਂ ਦੇਖ ਸਕਦੇ ਹੋ ਵੀ ਦੁਕਾਨਾਂ ਵਧੀਆ ਤਰੀਕੇ ਨਾਲ ਸਜਾਈਆਂ ਹੋਈਆਂ ਨੇਗੀਆਂ, ਦੇਖੋ। ਸਾਹਮਣੇ ਇੱਧਰ ਜੋੜਾ ਘਰ ਬਣਿਆ ਹੋਇਆ ਜੀ, ਤੇ ਆਪਾਂ ਹੁਣ ਇੱਥੇ ਜੋੜੇ ਜਮ੍ਹਾਂ ਕਰਾਉਣੇ ਆ। ਜੋੜੇ ਜਮ੍ਹਾਂ ਕਰਾ ਕੇ ਫਿਰ ਆਪਾਂ ਚੱਲਦੇ ਆਂਗੇ ਅੰਦਰ, ਤੁਹਾਨੂੰ ਵੀ ਕਰਾਉਣੇ ਦਰਸ਼ਨ। ਆਪਾਂ ਜੋੜੇ ਜਮ੍ਹਾਂ ਕਰਵਾਤੇ ਜੀ, ਆਪਣਾ ਟੋਕਨ ਨੰਬਰ ਚਾਰ ਸੌ ਪੱਚੀ ਆਪਾਂ ਨੂੰ ਮਿਲ ਗਿਆ। ਤੇ ਚਲੋ ਤੇ ਆਪਾਂ ਹੁਣ ਛਕ ਦਿਆਂਗੇ ਜਲ, ਜਲ ਛਕ ਕੇ ਫਿਰ ਮੱਥਾ ਟੇਕ ਦਿਆਂਗੇ। ਇੱਥੇ ਲੱਗੀ ਹੋਈ ਹੈ ਜੀ ਛਬੀਲ।
ਇਹ ਵੀ ਖਤਰਨਾਕ ਬਹੁਤ ਹੈ।
ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਮੇਰਾ ਪਿੰਡ ਤਲਵੰਡੀ ਮਲਕ ਹੈ ਜੀ, ਤੇ ਇਹ ਤਲਵੰਡੀ ਸਾਬੋ ਆ। ਆ ਸਾਹਮਣੇ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋਗੇ ਵੀਡੀਓ ਰੋਕ ਕੇ। ਆਜੋ ਪਹਿਲਾਂ ਆਪਾਂ ਸਰੋਵਰ ਦੇ ਵਿੱਚ ਪੰਜ ਇਸ਼ਨਾਨਾਂ ਕਰ ਦਿਆਂਗੇ। ਦੇਖੋ ਆਹ ਸਰੋਵਰ ਆ ਜੀ ਬਣਿਆ ਹੋਇਆ ਸਰੋਵਰ ਸਾਹਿਬ ਇੱਥੇ। ਤੇ ਚਲੋ ਆਜੋ। ਇੱਧਰ ਹੈ ਜੀ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ, ਤੁਸੀਂ ਦੇਖ ਸਕਦੇ ਹੋ। ਇੱਥੇ ਆਪਾਂ ਹੁਣ ਦੇਖੋ ਇਹ ਸਾਰਾ ਊੜਾ ਆੜਾ ਲਿਖਿਆ ਹੋਇਆ ਹੈ ਜੀ ਗੁਰਦੁਆਰੇ ਦੇ ਵਿੱਚ ਹੀ। ਆਹ ਸਲੇਟਾਂ ਪਈਆਂ ਨੇਗੀਆਂ ਇੱਥੇ, ਤੁਸੀਂ ਦੇਖ ਸਕਦੇ ਹੋਗੇ। ਇੱਥੇ ਲਿਖਣਾ ਹੈਗਾ ਸਾਰੇ ਸੰਗਤ, ਤੁਸੀਂ ਦੇਖਦੇ ਹੋ ਵੀ ਲਿਖ ਰਹੀ ਹੈ ਸੰਗਤ ਸਾਰੀ। ਤੇ ਆਪਾਂ ਸਲੇਟ ਵੀ ਲੈ ਲਈ ਤੇ ਨਾਲੇ ਲੈ ਲਈ ਸਲੇਟੀ। ਹੁਣ ਆਪਾਂ ਲਿਖ ਦਿਆਂਗੇ ਊੜਾ ਆੜਾ ਸਾਰਾ ਇਹਦੇ ਤੇ। ਤੇ ਆਪਾਂ ਨੇ ਲਿਖਤਾ ਜੀ ਇਹਦੇ ਊੜਾ ਆੜਾ, ਤੇ ਪਿੱਛੇ ਆਪਣਾ ਨਾਮ ਤੇ ਐਡਰੈਸ ਪਾਤਾ। ਇੱਥੇ ਰੱਖ ਦਾਂਗੇ ਹੁਣ ਆਪਾਂ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਚੱਲਦੇ ਹਾਂ ਜੀ ਹੁਣ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਵਾਵਾਂਗੇ। ਆਹ ਲਿਖਿਆ ਹੋਇਆ ਜੀ ਦਰਬਾਰ ਸਾਹਿਬ ਦੇ ਵਿੱਚ ਫੋਟੋ ਖਿੱਚਣਾ ਤੇ ਵੀਡੀਓ ਬਣਾਉਣਾ ਮਨਾ ਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਸੋਹਣੀ ਜਗ੍ਹਾ ਹੈ ਜੀ, ਬਹੁਤ ਸੋਹਣਾ ਗੁਰਦੁਆਰਾ, ਬਹੁਤ ਜ਼ਿਆਦਾ ਸੋਹਣਾ। ਤੇ ਇੱਧਰ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਆ ਜਾਓ। ਸਾਹਮਣੇ ਦਰਸ਼ਨ ਕਰੋ ਜੀ, ਮੰਜੀ ਸਾਹਿਬ ਸਾਹਮਣੇ ਪਏ ਨੇ। ਦੇਖੋ ਗੁਰਦੁਆਰਾ ਮੰਜੀ ਸਾਹਿਬ ਲਿਖਿਆ ਹੋਇਆ ਜੀ ਇੱਥੇ, ਦੇਖੋ ਦਰਸ਼ਨ ਕਰ ਲਓ। ਵਾਹਿਗੁਰੂ ਜੀ। ਦੇਖੋ ਇੱਧਰ ਜਿਹੜੀਆਂ ਇਤਿਹਾਸ ਨੂੰ ਦਰਸਾਉਂਦੀਆਂ ਚੀਜ਼ਾਂ ਨੇਗੀਆਂ, ਜਿੰਨੀਆਂ ਵੀ ਸੀਨਰੀਆਂ ਫੋਟੋ ਰੱਖੀਆਂ ਹੋਈਆਂ ਨੇ, ਦੇਖੋ ਸਾਰੀਆਂ ਇਤਿਹਾਸ ਨੂੰ ਦਰਸਾ ਰਹੀਆਂ ਨੇਗੀਆਂ। ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਤਾਂ ਜੋ ਇਹਨਾਂ ਨੂੰ ਦੇਖ ਕੇ ਆਪਾਂ ਨੂੰ ਇਤਿਹਾਸ ਪਤਾ ਲੱਗ ਸਕੇ। ਦੇਖੋ ਇਹ ਗੁਰਦੁਆਰਾ ਸਾਹਿਬ ਜਿਹੜਾ ਮੌਜੂਦਾ, ਦੇਖੋ। ਤੇ ਆਜੋ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ, ਕਿਉਂਕਿ ਬਾਹਰ ਬਹੁਤ ਵਧੀਆ ਹੋਰ ਵੀ ਚੀਜ਼ਾਂ ਬਹੁਤ ਦੇਖਣ ਵਾਲੀਆਂ ਨੇ। ਲਾਗੇ ਲਾਗੇ ਬੜੇ ਗੁਰੂ ਘਰ ਨੇ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਆਪ ਵੀ ਬਹੁਤ ਇਤਿਹਾਸਕ ਜਿਹੜੀ ਜੰਡੀਆਂ ਨੇਗੀਆਂ, ਦੇਖੋ ਬਹੁਤ ਵਧੀਆ ਰੁੱਖ ਬਣਿਆ ਹੋਇਆ ਇਹ ਵੀ। ਆਹ ਦੇਖੋ ਇੱਧਰ ਵੀ ਰੁੱਖ ਲੱਗਿਆ ਹੋਇਆ ਇੱਕ, ਇਹ ਵੀ ਬਹੁਤ ਪੁਰਾਣਾ ਇਤਿਹਾਸ ਹੈ ਇਹਦਾ ਵੀ। ਇਹ ਉਹ ਕਰੀਰ ਦਾ ਦਰਖਤ ਹੈ ਜੀ, ਇਹਦੇ ਨਾਲ ਦਸਮ ਪਿਤਾ ਜੀ ਨੇ ਆਪਣਾ ਘੋੜਾ ਬੰਨਿਆ ਸੀ। ਆਹ ਦੇਖੋ ਇਹ ਕਰੀਰ ਹੈਗਾ। ਵਾਹਿਗੁਰੂ ਜੀ। ਬਹੁਤ ਖੁੱਲੀ ਜਗ੍ਹਾ ਜੀ, ਬਹੁਤ ਜ਼ਿਆਦਾ ਖੁੱਲੀ। ਦੇਖੋ ਹਜ਼ਾਰਾਂ ਲੱਖਾਂ ਸੰਗਤ ਇੱਥੇ ਆ ਕੇ ਬੈਠ ਸਕਦੀ ਹੈਗੀ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਬਾਬਾ ਦੀਪ ਸਿੰਘ ਜੀ ਦਾ ਖੂਹ ਹੈ ਜੀ ਇਹ।
ਜਾਲੀ ਲਾ ਰੱਖੀ ਆਲੇ ਦੁਆਲੇ। ਬਹੁਤ ਵਧੀਆ ਗੁਰੂ ਘਰ ਬਣਿਆ ਹੋਇਆ ਜੀ ਤੇ ਤਖਤ ਸਾਹਿਬ ਆ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇੱਧਰ ਲੰਗਰ ਹਾਲ ਆ ਜੀ। ਆਜੋ ਹੁਣ ਲੰਗਰ ਛਕਦੇ ਆਂਗੇ ਆਪਾਂ। ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਵਾਹਿਗੁਰੂ ਜੀ, ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤੇ ਦੇਖੋ, ਇੱਧਰ ਲੰਗਰ ਹਾਲ ਆ ਜੀ।